ਪਰਲੂ ਪਰਲੂ, ਮੈਂ ਕਿਹਾ ਪਰਲੂ ਨੂੰ ਵੋਟਾਂ ਪਾ ਦਿਓ, ਸਾਡੇ ਭਾਜੀ ਰਮੇਸ਼ ਲਾਲ ਨੂੰ ਜਿਤਾ। ਆ ਗਿਆ ਪਰਲੂ, ਆ ਗਿਆ ਪਰਲੂ, ਅੱਗੇ ਵੀ ਪਰਲੂ, ਪਿੱਛੇ ਵੀ ਪਰਲੂ, ਚਾਰੇ ਪਾਸੇ ਪਰਲੂ ਪਰਲੂ ਪਰਲੂ।
ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਭ ਤੋਂ ਪਹਿਲਾਂ ਤਾਂ ਮੈਂ ਇਸ ਮਾਰਕੀਟ ਦਾ, ਸਾਡੇ ਬਿੱਲੇ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ ਆਇਆਂ ਦਾ ਬਹੁਤ ਬਹੁਤ ਸਤਿਕਾਰਯੋਗ, ਪੂਰੀ ਮਾਰਕੀਟ ਦਾ ਹੀ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਆਇਆਂ ਦਾ ਬਹੁਤ ਸਤਿਕਾਰ ਕੀਤਾ।
ਦੂਸਰਾ ਇਹ ਹੈ ਕਿ ਸਾਡੇ ਨੀਟੂ ਭਾਜੀ ਨੇ ਗਰੀਬਾਂ ਬਾਰੇ ਗੱਲ ਕੀਤੀ ਹੈ ਜੀ, ਬਿਲਕੁਲ ਬਹੁਤ ਸਹੀ ਕੀਤੀ ਹੈ। ਮੋਦੀ ਸਰਕਾਰ ਨੇ ਸਾਡਾ ਇੰਨਾ ਕੁ ਜੀਣਾ ਹਰਾਮ ਕੀਤਾ ਹੋਇਆ ਨਾ, ਜ਼ਿਆਦਾ ਕਰਕੇ ਗਰੀਬਾਂ ਦਾ। ਠੀਕ ਹੈ ਜੀ, ਕੋਈ ਵੀ ਸਰਕਾਰ ਆਂਦੀ ਹੈ, ਉਹ ਬਸ ਝੂਠੇ ਵਾਅਦੇ ਕਰਕੇ ਉਹ ਗਰੀਬ ਨੂੰ ਨਾ ਲਤਾੜ ਕੇ ਚੱਲ ਜਾਂਦੀ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਕੋਈ ਵੀ ਪਾਰਟੀ ਹੈ, ਕਿਉਂਕਿ ਗਰੀਬਾਂ ਨੂੰ ਕੋਈ ਨਹੀਂ ਦਿਖਦਾ। ਦੇਖੋ, ਡਰਾਈਵਰਾਂ ਤੇ ਕਿੰਨਾ ਅਤਿਆਚਾਰ ਹੋ ਰਿਹਾ, ਕਿਸਾਨਾਂ ਤੇ ਕਿੰਨਾ ਕੁਝ ਹੋ ਰਿਹਾ। ਦੇਖੋ, ਅੱਜ ਜਿਹੜੇ ਬੀਜੇਪੀ ਨਾਲ ਜੁੜੇ ਆ, ਕਾਂਗਰਸ ਨਾਲ ਜੁੜੇ ਆ ਜਾਂ ਝਾੜੂ ਸਰਕਾਰ ਨਾਲ ਜੁੜੇ ਆ, ਉਹਨਾਂ ਦਾ ਮੈਂ ਹੱਥ ਉਹਨਾਂ ਕੋਲ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਦੱਸੋ, ਅੱਜ ਤੱਕ ਸਾਡੇ ਗਰੀਬਾਂ ਦਾ ਕੋਈ ਬੱਚਾ ਉਹਨਾਂ ਨੇ ਕੋਈ ਸਰਕਾਰੀ ਨੌਕਰੀ ਜਾਂ ਕੋਈ ਮੁਲਾਜ਼ਮ ਕੋਈ ਕੀਤਾ ਆ? ਨਹੀਂ ਕੀਤਾ। ਕਿਉਂਕਿ ਉਹ ਲੋਕ ਸਾਡੇ ਕੋਲ ਜਦੋਂ ਵੋਟ ਲੈਂਦੇ ਆ ਨਾ ਤੇ ਡੁਗ ਡੁਗੀ ਉਹ ਸਾਨੂੰ ਰੱਖਿਆ ਨਾ ਡੁਗ ਡੁਗੀ ਵਜਾਣੀ, ਕਹਿੰਦਾ ਡੁਗ ਡੁਗੀ ਵਜਾਓ ਤੇ ਬਸ ਵੋਟ ਲੈ ਲਓ। ਉਹਨਾਂ ਨੇ ਰੱਖਦਾ ਦੋ ਕਿਲੋ ਆਟਾ ਕਣਕ, ਬਸ ਉਹਨੂੰ ਪਤਾ ਕਿ ਗਰੀਬਾਂ ਨੂੰ ਬਸ ਆਟਾ ਕਣਕ ਦਿਓ ਤੇ ਬਸ ਇਹਨਾਂ ਕੋਲ ਵੋਟ ਲਓ। ਸਾਡਾ ਮੇਨ ਮੁੱਦਾ ਇਹ ਏਜੰਡਾ ਕਿ ਅਸੀਂ ਸਰਕਾਰ ਕੋਲ ਅਪੀਲ ਕੀਤੀ ਹੈ ਕਿ ਜੇ ਸਾਡੀ ਸਰਕਾਰ ਆ ਜਾਂਦੀ ਹੈ, ਮੈਂ ਆਪਣੇ ਗਰੀਬਾਂ ਦਾ, ਡਰਾਈਵਰਾਂ ਦਾ, ਕਿਸਾਨਾਂ ਦਾ, ਜਿੰਨੇ ਵੀ ਸਾਡੇ ਕਿਸਾਨ ਨੇ, ਮੈਂ ਉਹਨਾਂ ਦਾ ਹੱਕ ਬਹੁਤ ਕੋਸ਼ਿਸ਼ ਕਰਾਂ ਕਿ ਉਹਨਾਂ ਨੂੰ ਮੈਂ ਹੱਕ ਦਵਾਵਾਂਗਾ। ਔਰ ਜਿਹੜੇ ਸਾਡੇ ਗਰੀਬ ਪਰਿਵਾਰ ਦੇ ਬੱਚੇ ਆ, ਦੇਖੋ, ਉਹ ਗਰੀਬ ਪਰਿਵਾਰ ਦੇ ਬੱਚੇ ਆ, ਬਾਹਰਾਂ ਨੂੰ ਨੱਠੀ ਜਾਂਦੇ ਆ, ਬਾਹਰਾਂ ਨੂੰ ਨੱਠੀ ਜਾਂਦੇ ਆ। ਜੇ ਸਾਡੀਆਂ ਸਰਕਾਰਾਂ ਚੰਗੀਆਂ ਹੋਣ ਤੇ ਸਾਡੇ ਜਿਹੜੇ ਬੱਚੇ ਆ ਉਹ ਬਾਹਰ ਨੂੰ ਨਾ ਜਾਣ, ਕਿਉਂਕਿ ਇੰਨੀ ਕੁ ਬੇਰੁਜ਼ਗਾਰੀ ਵੱਧ ਚੁੱਕੀ ਹੈ ਕਿ ਸਾਡੇ ਬੱਚੇ ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰਾਂ ਨੂੰ ਜਾ ਰਹੇ ਆ। ਮੇਰਾ ਇਹੀ ਹੈ ਕਿ ਕਿ ਜਿਹੜੇ ਸਾਡੇ ਗਰੀਬ ਬੱਚੇ ਆ, ਜੇ ਸਾਡੀ ਸਰਕਾਰ ਆ ਜਾਂਦੀ ਹੈ ਤੇ ਮੈਂ ਆਪਣੇ ਗਰੀਬ ਬੱਚੇ ਆ ਕਿ ਉਹਨਾਂ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਦੋ ਸੌ ਬੱਚੇ ਨੂੰ ਸਰਕਾਰੀ ਮੈਂ ਨੌਕਰੀ ਦੇਵਾਂਗਾ। ਔਰ ਸਾਡੇ ਜਿੰਨੇ ਵੀ ਗਰੀਬ ਪਰਿਵਾਰ ਦੇ ਬੱਚੇ ਆ ਜਾਂ ਗਰੀਬ ਲੋਕ ਆ, ਜਿਨ੍ਹਾਂ ਦੇ ਘਰਾਂ ਦੇ ਛੱਤ ਨਹੀਂ ਹੈਗੀ ਜਾਂ ਉਹਨਾਂ ਕੋਲ ਕੋਈ ਲੈਟਰਿੰਗ ਬਾਥਰੂਮ ਨਹੀਂ ਹੈਗਾ, ਮੈਂ ਉਹ ਸਾਰੀਆਂ ਦੇਣ ਦੀ ਕੋਸ਼ਿਸ਼ ਕਰਾਂਗਾ। ਸਰਕਾਰਾਂ ਦੇਖੋ, ਉਹਨਾਂ ਨੂੰ ਇੱਕ ਸਾਲ ਦਾ ਪੰਜ ਕਰੋੜ ਮਿਲਦਾ, ਇੱਕ ਸਾਲ ਦਾ ਪੰਜ ਕਰੋੜ, ਔਰ ਉਹ ਪੰਜ ਕਰੋੜ ਦੇ ਵਿੱਚੋਂ ਉਹ ਸਰਕਾਰਾਂ ਦਸ ਲੱਖ ਰੁਪਏ ਨਹੀਂ ਲਾਉਂਦੀਆਂ, ਬਾਕੀ ਪੰਜ ਤੇ ਪੰਜ ਕਰੋੜ ਆਪਣੀ ਜੇਬ 'ਚ ਪਾਉਂਦੇ ਨੇ। ਮੈਂ ਆਪਣੇ ਆਪਣੇ ਗਰੀਬ ਭਾਈਚਾਰੇ ਨਾਲ, ਸਾਰਿਆਂ ਨਾਲ, ਸਾਰ ਔਰ ਸਾਰੇ ਭਾਈਆਂ ਨਾਲ ਇਹ ਬੇਨਤੀ ਕਰਦਾ ਕਿ ਜੇ ਮੇਰੀ ਸਰਕਾਰ ਆ ਜਾਂਦੀ ਹੈ ਤੇ ਮੈਂ ਉਹ ਜਿਹੜਾ ਪੰਜ ਕਰੋੜ ਰੁਪਈਆ ਹੈ, ਮੈਂ ਉਹ ਆਪਣੀ ਗਰੀਬ ਜਨਤਾ ਦੇ ਵਿੱਚ ਵੰਡਾਂਗਾ। ਜਿਹੜੀ ਮੇਰੀ ਤਿੰਨ ਲੱਖ 'ਚ ਤਨਖਾਹ ਆਏਗੀ, ਉਹਦੇ 'ਚ ਵੀ ਮੈਂ ਦੋ ਲੱਖ ਰੁਪਈਆ ਆਪਣੇ ਗਰੀਬ ਭਾਈਚਾਰੇ ਦੇ ਵਿੱਚ ਵੰਡਾਂਗਾ ਜੀ। ਠੀਕ ਹੈ ਜੀ। ਬਾਕੀ ਮੇਰੀ ਇਹੀ ਬੇਨਤੀ ਹੈ ਕਿ ਇਹਨਾਂ ਸਰਕਾਰਾਂ ਕੋਲੋਂ ਬਚੋ। ਇਹਨਾਂ ਸਰਕਾਰਾਂ ਨੇ ਸਾਡੇ ਨਾਲ ਵੋਟ ਵੀ ਖਤਮ ਕਰ ਦੇਣੀ ਹੈ, ਵੋਟ ਵੀ ਖਤਮ ਕਰ ਦੇਣੀ। ਇਸ ਕਾਰਨ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਸਰਕਾਰਾਂ ਕੋਲੋਂ ਬਚ ਕੇ ਇੱਕ ਗਰੀਬ ਪਰਿਵਾਰ, ਦੇਖੋ, ਮੈਂ ਇੱਕ ਗਰੀਬ ਪਰਿਵਾਰ ਦੇ ਵਿੱਚ ਖੜਾ ਆ, ਮੈਨੂੰ ਕਿਸੇ ਨੇ ਕੋਈ ਪੈਸੇ, ਮੈਂ ਆਪਣੇ ਖੁਦ ਖੁਦ ਦੇ ਪੈਸੇ ਖਰਚ ਰਿਹਾ, ਆਪਣੀ ਗਰੀਬ ਜਨਤਾ ਵਾਸਤੇ ਖੁਦ ਦੇ ਪੈਸੇ ਖਰਚ ਕੇ ਮੈਂ ਇਲੈਕਸ਼ਨ ਦੇ ਵਿੱਚ ਆਇਆ। ਠੀਕ ਹੈ ਜੀ। ਮੈਂ ਚਾਹੁੰਦਾ ਕਿ ਬਸ ਮੇਰਾ ਜੇ ਮੈਂ ਗਰੀਬ ਪਰਿਵਾਰ ਦੇ ਨਾਲ ਜੁੜਿਆ, ਆਪਣੇ ਕਿਸਾਨਾਂ ਦੇ ਨਾਲ, ਡਰਾਈਵਰਾਂ ਨਾਲ, ਦੁਕਾਨਦਾਰਾਂ ਨਾਲ, ਜਿਨ੍ਹਾਂ ਦੇ ਕੋਈ ਹੱਕ ਨਹੀਂ ਦਿੱਤੇ, ਮੈਂ ਉਹਨਾਂ ਦੇ ਹੱਕ ਦੇਣ ਦੀ ਪੂਰੀ ਤੋਂ ਪੂਰੀ ਕੋਸ਼ਿਸ਼ ਕਰਾਂਗਾ। ਸਰਕਾਰ ਆਂਦੀ ਹੈ, ਉਹ ਝੂਠੇ ਵਾਅਦੇ ਕਰਕੇ ਚੱਲ ਜਾਂਦੀ ਹੈ। ਉਹ ਕੋਈ ਕਹਿੰਦੀ ਮੈਂ ਹਜ਼ਾਰ ਦੇਣਾ, ਕੋਈ ਕਹਿੰਦਾ ਮੈਂ ਅੱਠ ਲੱਖ ਦੇਣਾ, ਕੋਈ ਕਹਿੰਦਾ ਮੈਂ ਅੱਠ ਹਜ਼ਾਰ ਦੇਣਾ। ਲਿਖਤੀ ਤੌਰ ਤੇ ਕੋਈ ਨਹੀਂ ਦਿੰਦਾ। ਔਰ ਸਾਡੇ ਕੋਲ ਕੀ ਹੈ ਕਿ ਅਸੀਂ ਲਿਖਤੀ ਤੌਰ ਤੇ ਪਰਮਿਟ ਇੱਕ ਬਣਾਇਆ ਹੋਇਆ ਕਿ ਜੇ ਜੋ ਅਸੀਂ ਲਿਖਤਾ ਉਹ ਅਸੀਂ ਦੇਣਾ ਹੀ ਦੇਣਾ। ਉਹਦੇ ਵਿੱਚੋਂ ਚਾਰ ਲੱਖ ਦਾ ਜਿਹੜਾ ਖਰਚਾ ਆ, ਉਹ ਅਸੀਂ ਚਾਰ ਕਰੋੜ ਦਾ ਖਰਚਾ ਉਹ ਅਸੀਂ ਆਪਣੀ ਉਹ ਉਹ ਚੋਂ ਕਰਾਂਗੇ, ਪੰਜ ਕਰੋੜ ਦੇ ਵਿੱਚੋਂ ਕਰਾਂਗੇ, ਕਿਉਂਕਿ ਅਸੀਂ ਚਾਹੁੰਦੇ ਆ ਕਿ ਸਾਡੇ ਕੋਲ ਆਏ ਸਰਕਾਰਾਂ ਲਿਖ ਕੇ ਨਹੀਂ ਦੇ ਕੇ ਜਾਂਦੀਆਂ, ਸਾਡੇ ਕੋਲ ਲਿਖਤੀ ਤੌਰ ਤੇ ਪਿਆ। ਕੱਲ੍ਹ ਨੂੰ ਮੈਂ ਇਹ ਕੰਮ ਨਾ ਕਰਾਂਗਾ ਤੇ ਮੈਨੂੰ ਇਹੀ ਪਬਲਿਕ ਬੇਸ਼ੱਕ ਕੁਰਸੀ ਤੋਂ ਥੱਲੇ ਲਾਹ ਦੇਵੇ, ਕਿਉਂਕਿ ਮੈਂ ਲਿਖਤੀ ਤੌਰ ਤੇ ਜਨਤਾ ਨੂੰ ਦੇ ਰਿਹਾ। ਤੇ ਬਾਕੀ ਮੇਰੀ ਇਹੋ ਹੀ ਹੈ, ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਮੇਰੀ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਮੈਂ ਤੁਹਾਡਾ ਇੱਕ ਇਲਾਕੇ ਦਾ ਵੀ ਹੈਗਾ ਤੇ ਮੇਰੇ ਮੇਰੇ ਜਿੰਨੇ ਵੀ ਸਾਰੇ ਭੈਣ ਭਰਾ ਮੇਰੇ ਆਪਣੇ ਆ ਜੀ। ਠੀਕ ਹੈ ਜੀ, ਪੂਰੇ ਸਮਾਜ ਵਾਸਤੇ, ਆਲ ਸਮਾਜ ਵਾਸਤੇ, ਮੈਂ ਆਲ ਸਮਾਜ ਦੀ ਗੱਲ ਕਰ ਰਿਹਾ, ਆਲ ਸਮਾਜ ਵਾਸਤੇ ਸਾਰੇ ਹੀ ਕੰਮ ਮੈਂ ਜ਼ਰੂਰ ਕਰਾਂਗਾ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਪਿਆਰ ਭਰਿਆ। ਮੈਂ ਤੁਹਾਡਾ ਵੀ ਨੀਟੂ ਸ਼ਟਰਾਂ ਵਾਲਾ। ਅੱਜ ਅਸੀਂ ਪਹੁੰਚੇ ਇੱਥੇ ਗੁਰਦਾਸਪੁਰ ਦੇ ਵਿੱਚ ਪਹੁੰਚੇ ਸੀਗੇ, ਬਹੁਤ ਸਾਰਾ ਹੁੰਗਾਰਾ ਮਿਲਿਆ। ਸੋ ਰਮੇਸ਼ ਜੀ ਨੂੰ ਵੋਟਾਂ ਪਾਉਣ ਵਾਸਤੇ ਕਿ ਸਾਰੇ ਇੱਕੋ ਗੱਲ ਕਹਿ ਰਹੇ ਪਰਲੂ।
ਤੇ ਅਸੀਂ ਜਿਹੜੇ ਵੀ ਸਾਡੇ ਹੱਕ ਵਾ ਗਰੀਬਾਂ ਦੇ, ਮਜ਼ਦੂਰਾਂ ਦੇ, ਮਿਹਨਤਕਸ਼ ਲੋਕਾਂ ਦੇ, ਉਹ ਹੱਕ ਅਸੀਂ ਦਵਾਵਾਂਗੇ। ਔਰ ਇਸ ਵਿਸ਼ਵਾਸ ਦਿਵਾਉਂਦੇ ਤੁਹਾਨੂੰ, ਜਿਹੜੀ ਇਹ ਇਹਨਾਂ ਦੀ ਮਾਰਕੀਟ ਹੈ, ਇਹ ਵੀ ਸਾਡੇ ਨਾਲ ਹੈ। ਤੇ ਦੇਖੋ, ਪੁਰਾਣ ਜਿੰਨੇ ਵੀ ਮੰਤਰੀ ਹੈ, ਕੋਈ ਵੀ ਗਰੀਬ ਦੀ ਬਾਂਹ ਨਹੀਂ ਫੜਦਾ। ਸਾਰੇ ਕਹਿੰਦੇ ਅਸੀਂ ਗਰੀਬ ਨੂੰ ਅੱਗੇ ਲੈ ਕੇ ਜਾਵਾਂਗੇ, ਬੜੇ ਬੜੇ ਵਾਅਦੇ ਕਰਦੇ ਆ। ਤੇ ਇੱਕ ਇੱਥੇ ਢਾਈ ਕਿਲੋ ਵਾਲਾ ਘਸੁੰਨ ਵਾਲਾ ਬੰਦਾ ਸੀਗਾ, ਹਜੇ ਪੰਜ ਸਾਲ ਹੋ ਗਏ ਆ, ਅਸੀਂ ਉਹਨੂੰ ਲੱਭਦੇ ਪਏ ਆ। ਉਹਨੂੰ ਇੰਨਾ ਨਹੀਂ ਪਤਾ ਵੀ ਜਦੋਂ ਇਹਨਾਂ ਨੇ ਉਂਗਲੀ ਖੜੀ ਕੀਤੀ, ਕਿਉਂਕਿ ਇਹ ਮਜ਼ਦੂਰਾਂ ਦਾ ਹੱਥ ਹੈ, ਉਹ ਮਜ਼ਦੂਰਾਂ ਦਾ ਨਹੀਂ, ਉਹ ਫਿਲਮੀ ਐਕਟਰਾਂ ਦਾ ਹੱਥ ਹੈ। ਉਹ ਜਿਹੜਾ ਕਹਿੰਦਾ ਢਾਈ ਕਿਲੋ, ਸਾਨੂੰ ਲੱਭਿਆ ਨਹੀਂ ਪੰਜ ਸਾਲਾਂ ਦੇ ਵਿੱਚ। ਤੇ ਰਮੇਸ਼ ਲਾਲ ਜੀ ਤੁਹਾਡੇ ਗੂੜਾ ਪਿੰਡ ਦੇ ਵਿੱਚੋਂ ਆ, ਤੁਹਾਡੇ ਇੱਥੇ ਵਿੱਚ ਪਰਿਵਾਰ ਦੇ ਰਹਿੰਦੇ ਆ ਔਰ ਇਹ ਤੁਹਾਡੀ ਮਦਦ ਕਰਨਗੇ, ਤੁਹਾਡੀ ਹੈਲਪ ਕਰਨਗੇ, ਜੇ ਤੁਸੀਂ ਇਹਨਾਂ ਸਾਰਿਆਂ ਨੂੰ ਵੋਟਾਂ ਪਾ ਕੇ ਜਿਤਾਓਗੇ। ਔਰ ਇਹ ਬਹੁਤ ਵਧੀਆ ਇਮਾਨਦਾਰ ਸ਼ਰੀਫ ਬੰਦੇ ਨੇ। ਔਰ ਜੇ ਮਾਰਕੀਟ ਦੇ ਵਿੱਚ, ਕਿਉਂਕਿ ਆਪਾਂ ਸਾਰੇ ਇਕੱਠੇ ਹੋਏ ਹਾਂ ਅੱਜ, ਔਰ ਜੇ ਮੋਦੀ ਸਰਕਾਰ ਦੀ ਗੱਲ ਕਰੀਏ, ਕਾਰੋਬਾਰ ਉਹਨਾਂ ਨੇ ਬਿਲਕੁਲ ਖਤਮ ਕਰ ਦਿੱਤੇ ਹੈ, ਸਿਸਟਮ ਸਾਰੇ ਆਊਟਪੁੱਟ ਕਰ ਦਿੱਤੇ ਆ। ਮੈਂ ਇੱਕ ਵਾਰੀ ਕਹੂੰਗਾ, ਆਜ਼ਾਦਾਂ ਨੂੰ ਤੁਸੀਂ ਮੌਕਾ ਦਿਓ, ਛੱਡੋ ਪਾਰਟੀਆਂ ਦੇ ਸ- ਅਹ ਪਿੱਛਾ ਪਾ, ਕਿਉਂਕਿ ਇੱਕ ਆਮ ਬੰਦੇ ਨੂੰ, ਇੱਕ ਗਰੀਬ ਘਰ ਦੇ ਵਿੱਚ ਜਿਹੜਾ ਬੰਦਾ ਉੱਠਾ, ਉਹਨੂੰ ਅਸੀਂ ਮੌਕਾ ਦਈਏ। ਔਰ ਦੇਖੋ, ਡਰਾਈਵਰਾਂ ਤੇ ਉਹਨਾਂ ਨੇ ਕਿੱਦਾਂ ਦੇ ਪਰਚੇ ਦਰਜ ਕਰ ਦਿੱਤੇ ਵੀ ਇੰਨੇ ਸਾਲ ਸਜ਼ਾ, ਇੰਨੇ ਲੱਖ ਰੁਪਏ ਜੁਰਮਾਨਾ। ਉਹ ਕਿਸਾਨਾਂ ਤੇ, ਮਜ਼ਦੂਰਾਂ ਤੇ। ਜੇ ਆਪਣੀ ਗੱਲ ਕਰੀਏ, ਸਾਡੇ ਭਰਾਵਾਂ ਕੋਲ ਕਾਰੋਬਾਰ ਹੈ ਨਹੀਂ ਕੋਈ ਪੜ੍ਹਾਈ ਲਿਖਾਈ ਦਾ, ਉਹ ਮਹਿੰਗਾਈ ਅਸਮਾਨ ਨੂੰ ਛੂਹ ਜਾਂਦੀ ਹੈ। ਕਿੱਥੇ ਪੰਜਾਹ ਰੁਪਏ ਲੀਟਰ ਪੈਟਰੋਲ ਸੌ ਰੁਪਏ ਲੀਟਰ ਕਰਨ ਨੂੰ ਬੈਠੇ ਹੈ। ਯਾਨੀ ਕਿ ਦੱਸਣ ਵਾਸਤੇ ਕੋਈ ਚੀਜ਼ ਹੀ ਨਹੀਂ ਰਹਿ ਗਈ। ਤੇ ਇਸ ਕਰਕੇ ਤੁਸੀਂ ਭਰਾ ਮੇਰੇ ਹੱਥ ਜੋੜ ਕੇ ਬੇਨਤੀ ਆ, ਇੱਕ ਵਾਰੀ ਰਮੇਸ਼ ਲਾਲ ਜੀ ਨੂੰ ਮੌਕਾ ਦਿਓ। ਇਹਨਾਂ ਦਾ ਜਿਹੜਾ ਚੋਣ ਨਿਸ਼ਾਨ ਹੈ, ਉਹ ਤੁਹਾਨੂੰ ਪਤਾ ਹੀ ਪਰਲੂ ਆ, ਤੇ ਉਹ ਇੱਕ ਇੱਕ ਵੋਟ ਪਾ ਕੇ ਕਾਮਯਾਬ ਕਰੋ ਕਿ ਤਾਂ ਕਿ ਜਿਹੜੇ ਗਰੀਬਾਂ ਦੇ ਵਾਸਤੇ ਕੋਈ ਵੀ ਵਧੀਆ ਕੰਮ ਹੈ, ਉਹ ਤੁਹਾਡੇ ਅੱਗੇ ਲੈ ਕੇ ਆਉਣ ਤੇ ਡਰਾਈਵਰਾਂ ਭਰਾਵਾਂ ਨੂੰ ਇਨਸਾਫ ਦਿਵਾਉਣ, ਕਿਸਾਨਾਂ ਨੂੰ ਇਨਸਾਫ ਦਿਵਾਉਣ, ਜਵਾਨਾਂ ਨੂੰ ਇਨਸਾਫ ਦੇਣ ਕਿ ਜਿਹੜੀ ਚਾਰ ਸਾਲ ਦੀ ਨੌ ਪੰਜ ਸਾਲ ਦੀ ਨੌਕਰੀ ਕਰਤੀ ਹੈ, ਇੱਕ ਸਾਲ ਤੇ ਬੰਦਾ ਟ੍ਰੇਨਿੰਗ ਕਰਕੇ ਚਾਰ ਸਾਲਾਂ ਬਾਅਦ ਫਿਰ ਆਪਣੇ ਘਰ ਆ ਜਾਏਗਾ, ਨਾ ਕੋਈ ਪੈਨਸ਼ਨ ਆ, ਨਾ ਕੋਈ ਕੁਛ ਹੈ। ਸਰਕਾਰੀ ਬੰਦੇ ਦੀ ਪੈਨਸ਼ਨ ਬੰਦ ਹੋ ਰਹੀ ਹੈ, ਉਹਦੇ ਉੱਤੇ ਵੀ ਆਪਾਂ ਗੱਲ ਕਰਾਂਗੇ। ਤੇ ਸਾਰੇ ਜਣੇ ਹੱਥ ਜੋੜ ਕੇ ਬੇਨਤੀ ਹੈ, ਵੋਟਾਂ ਤੁਸੀਂ ਪਾਓ। ਸਾਰੀ ਮਾਰਕੀਟ ਦਾ ਮੈਂ ਬਹੁਤ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।